ਦੋਸਤੋ, ਬੀਤੇ ਕੱਲ ਸੁਪਰੀਮ ਕੋਰਟ ਦੇ ਵਿੱਚੋਂ ਇੱਕ ਫੈਸਲਾ ਆਇਆ ਜਿਹਦੇ ਵਿੱਚ ਉਮਰ ਖਾਲਿਦ ਤੇ ਸ਼ਰਜੀਲ ਨੂੰ ਜ਼ਮਾਨਤ ਤੋਂ ਨਾਂਹ ਕਰ ਦਿੱਤੀ ਗਈ ਹੈ। ਇਸ ਕੇਸ ਦੇ ਵਿੱਚ ਪੰਜ ਹੋਰ ਮੁਲਜ਼ਮਾਂ ਨੂੰ ਰਾਹਤ ਦਿੱਤੀ ਗਈ ਹੈ, ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਇਹ ਭਾਰਤ ਦੀ ਸੁਰੱਖਿਆ ਦੇ ਨਾਲ ਜੁੜਿਆ ਮਸਲਾ ਦੱਸਿਆ ਜਾ ਰਿਹਾ ਤੇ ਇਹਨੂੰ ਸਮਝਣ ਦਾ ਯਤਨ ਕਰਾਂਗੇ ਤੇ ਇਹਦੇ ਨਾਲ ਹੀ ਜਮਾਤੀ ਐਂਗਲ ਤੋਂ ਇਹਦੇ ਕੀ ਅਰਥ ਨੇ, ਇਹਨੂੰ ਵੀ ਸਮਝਣ ਦਾ ਯਤਨ ਕਰਾਂਗੇ। ਇਹ ਦੋਨੋਂ ਐਂਗਲ ਤੇ ਨਾਲ ਇਹਦੀ ਹਿਸਟਰੀ ਦੇ ਵਿੱਚ ਕੀ ਕੁਝ ਪਿਆ ਆ, ਇਹ ਕਿਉਂ ਇਹ ਸਾਰਾ ਕੁਝ ਵਾਪਰਿਆ, ਕਿੱਥੇ ਕਿੱਥੇ ਕੀ ਕੀ ਹੋਇਆ, ਉਹਦੇ ਬਾਰੇ ਚਰਚਾ ਕਰਾਂਗੇ। ਸਾਡੇ ਨਾਲ ਜੁੜੇ ਹੋਏ ਨੇ ਉੱਘੇ ਚਿੰਤਕ ਪ੍ਰੋਫੈਸਰ ਜੈਪਾਲ ਸਿੰਘ ਜੀ। ਜੀ ਆਇਆਂ ਨੂੰ ਜੀ।
ਧੰਨਵਾਦ ਜੀ, ਧੰਨਵਾਦ।
ਨਾਲ ਸਾਡੇ ਅੱਜ ਨਵੇਂ ਮਹਿਮਾਨ sukhdarshan natt ਜੀ, ਜਿਹੜੇ C P I M L liberation ਦੇ ਸੂਬਾ ਸਕੱਤਰੇਤ ਮੈਂਬਰ ਨੇ। ਜੀ ਆਇਆਂ ਜੀ ਨੱਤ ਸਾਹਿਬ।
ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਨੂੰ, ਤੁਹਾਡਾ ਵੀ।
ਨੱਤ ਸਾਹਿਬ, ਪਹਿਲਾ ਸਵਾਲ ਤੁਹਾਡੇ ਕੋਲੋਂ ਹੀ ਲੈਣਾ ਚਾਹਾਂਗੇ ਵੀ ਇਹ ਜਿਹੜਾ ਮਸਲਾ ਇਹ ਕਦੋਂ ਤੋਂ ਸ਼ੁਰੂ ਹੋਇਆ, ਕਿਵੇਂ ਸ਼ੁਰੂ ਹੋਇਆ ਤੇ ਇਹਦੇ ਅਰਥ ਕੀ ਆ, ਜਿਹੜਾ ਇਹ ਜ਼ਮਾਨਤ ਦੋ ਬੰਦਿਆਂ ਨੂੰ ਹੱਲੇ ਨਹੀਂ ਦਿੱਤੀ ਗਈ, ਪੰਜਾਂ ਨੂੰ ਜ਼ਮਾਨਤ ਦੇ ਦਿੱਤੀ ਗਈ, ਇਹਦੇ ਤੇ ਥੋੜੀ ਜਿਹੀ ਰੋਸ਼ਨੀ ਪਾਇਓ ਜੀ।
ਦੇਖੋ ਸਰਬਜੀਤ ਜੀ, ਗੱਲ ਇਹ ਆ ਕਿ ਜਿਹੜਾ ਉਮਰ ਖਾਲਿਦ ਦਾ ਮਾਮਲਾ ਹੈ, ਪਹਿਲਾਂ ਉਮਰ ਖਾਲਿਦ ਨੂੰ ਗਿਆਰਾਂ ਫਰਵਰੀ ਦੋ ਹਜ਼ਾਰ ਸੋਲਾਂ ਨੂੰ ਇੱਕ ਇਹਨਾਂ ਤੇ ਜੇ ਐਨ ਯੂ ਚ ਮੁਜ਼ਾਹਰੇ ਦਾ ਕੇਸ ਪਾਇਆ ਗਿਆ ਸੀ, ਜਿਹਨੂੰ ਕਿਹਾ ਗਿਆ ਸੀ ਉੱਥੇ ਨਾਅਰੇ ਲੱਗੇ ਨੇ, ਭਾਰਤ ਕੇ ਟੁਕੜੇ ਹੋਂਗੇ ਇਨਸ਼ਾਅੱਲਾ ਇਨਸ਼ਾਅੱਲਾ। ਹਾਲਾਂਕਿ ਬਾਅਦ ਦੇ ਵਿੱਚ ਉਹ ਸਾਬਤ ਨਹੀਂ ਹੋਇਆ ਕਿ ਇਸ ਕਿਸਮ ਦਾ ਕੋਈ ਮੁਜ਼ਾਹਰੇ ਦੇ ਵਿੱਚ ਨਾਅਰੇ ਲੱਗੇ ਹੋਣ, ਪਰ ਉਸ ਮੁਜ਼ਾਹਰੇ ਦੀ ਬਾਅਦ ਚ ਇਹ ਵੀ ਆਇਆ ਵੀ ਉਹ ਫੈਬਰੀਕੇਟਡ ਆ, ਜਿਹੜੀ ਮਤਲਬ ਵੀਡੀਓ ਹੈ ਉਹਨੂੰ ਅਡਾਪਟ ਕੀਤਾ ਗਿਆ ਹੈ। ਤੇ ਪਰ ਇਹਨਾਂ ਤੇ ਜਣੀ ਉਦੋਂ ਨੌ ਜਣਿਆਂ ਤੇ, ਜਿਨ੍ਹਾਂ ਚ ਕਨ੍ਹਈਆ ਕੁਮਾਰ ਵੀ ਸੀ, ਜਿਹੜੇ ਸਟੂਡੈਂਟ ਯੂਨੀਅਨ ਦੇ ਅਹੁਦੇਦਾਰ ਸੀ, ਉਮਰ ਖਾਲਿਦ ਸੀ, ਅਨਿਰਬਾਨ ਭੱਟਾਚਾਰੀਆ ਸੀ ਤੇ ਨਾਲ ਇਹਨਾਂ ਦੇ ਹੋਰ ਸਾਥੀ ਸੀ, ਉਹਨਾਂ ਸਾਰਿਆਂ ਤੇ ਕੇਸ ਪਾ ਦਿੱਤਾ ਗਿਆ ਸੀ। ਉਹ ਕੇਸ ਵੀ ਪੂਰੀ ਤਰ੍ਹਾਂ ਫਰਾਡ ਸਾਬਤ ਹੋਇਆ, ਕਿਉਂਕਿ ਸੋਲਾਂ ਦਾ ਕੇਸ ਉੱਨੀ ਚ ਉਹਦੀ ਚਾਰਜ ਸ਼ੀਟ ਦਿੱਤੀ, ਉਹਦੇ ਤੇ ਦੇਸ਼ ਧਰੋਹ ਦੀ ਧਾਰਾ ਲਾਈ ਗਈ ਸੀ ਤੇ ਸਾਜ਼ਿਸ਼ ਦੀ। ਤੇ ਦੋ ਹਜ਼ਾਰ ਬਾਈ ਚ ਸੁਪਰੀਮ ਕੋਰਟ ਨੇ ਜਿਹੜੀ ਦੇਸ਼ ਧਰੋਹ ਦੀ ਧਾਰਾ ਉਹ ਰੱਦ ਕਰਤੀ ਤੇ ਕੇਸ ਦੀ ਕਾਰਵਾਈ ਸਟੇ ਕਰਤੀ। ਉਹ ਕੇਸ ਅੱਜ ਤੱਕ ਉੱਥੇ ਹੀ ਖੜਾ, ਕੋਈ ਕਾਰਵਾਈ ਨਹੀਂ। ਪਰ ਉਹਦੇ ਚੋਂ ਕਿਉਂਕਿ ਇਹ ਬਾਹਰ ਨਿਕਲੇ ਸੀ ਤਾਂ ਦੂਜਾ ਕੇਸ ਇਹਨਾਂ ਤੇ ਦੋ ਹਜ਼ਾਰ ਵੀਹ ਚ ਬਣਾਇਆ ਗਿਆ।
ਕਾਰਨ ਉਹਦਾ ਇਹ ਸੀ ਕਿ ਦੋ ਹਜ਼ਾਰ ਵੀਹ ਚ ਬੀਜੇਪੀ ਲੈ ਕੇ ਆਈ ਸੀ citizen amendment citizenship amendment act, C A A ਕਹਿੰਦੇ ਸੀ ਜਿਹਨੂੰ ਆਪਾਂ। ਉਹਦੇ ਖਿਲਾਫ ਦੇਸ਼ ਭਰ ਦੇ ਵਿੱਚ ਪ੍ਰੋਟੈਸਟ ਸ਼ੁਰੂ ਹੋਏ ਕਿ ਇਹ ਜਿਹੜੇ ਮੁਸਲਿਮ ਸਿਟੀਜ਼ਨ ਨੇ ਦੇਸ਼ ਦੀ, ਉਹਨਾਂ ਦੀ ਨਾਗਰਿਕਤਾ ਖੋਹਣ ਵਾਲਾ ਕਾਨੂੰਨ ਹੈ। ਇੱਕ ਵੱਡਾ ਮੋਰਚਾ ਦਿੱਲੀ ਸ਼ਹੀਨ ਬਾਗ 'ਚ ਲੱਗਿਆ। ਸ਼ਰਜੀਲ ਇਮਾਮ ਉਹ ਮੋਰਚੇ ਦੇ ਮੋਹਰੀਆਂ ਚੋਂ ਸੀ ਜਿਨ੍ਹਾਂ ਨੇ ਉਹ ਮੋਰਚਾ ਆਰਗੇਨਾਈਜ਼ ਕੀਤਾ, ਤੇ ਜਾਮੀਆ ਮਿਲੀਆ ਦੇ ਵਿੱਚ ਵੀ ਇੱਕ ਅੰਦੋਲਨ ਚੱਲ ਰਿਹਾ ਸੀ। ਇਹ ਸਾਰੇ ਅੰਦੋਲਨ ਨੂੰ ਕੁਚਲਣ ਦੇ ਲਈ ਦਿੱਲੀ ਦੇ ਵਿੱਚ ਖੁਦ ਜਿਹੜਾ ਅੱਗ ਲਾਊ ਬ੍ਰਿਗੇਡ ਹੈ ਸੰਘ ਪਰਿਵਾਰ ਦਾ, ਦੰਗੇ ਇਹਨਾਂ ਨੇ ਸ਼ੁਰੂ ਕੀਤੇ ਤੇ ਕੇਸ ਉਹਦਾ ਪਾਇਆ ਗਿਆ ਸਟੂਡੈਂਟ ਲੀਡਰਾਂ ਤੇ। ਇਹ ਲਗਭਗ ਸਤਾਰਾਂ ਜਣਿਆਂ ਤੇ ਐਫ ਆਈ ਆਰ ਕੱਟੀ ਗਈ ਸੀ, ਜਿਨ੍ਹਾਂ ਨੂੰ ਜਾਣੀ ਮਤਲਬ ਉਹਦੇ ਹੀ ਇਹਨੂੰ ਉਹਨੂੰ ਜਨਵਰੀ ਚ ਵੀਹ ਚ ਤੇ ਇਹਨੂੰ ਮਾਰਚ ਵੀਹ ਦੇ ਵਿੱਚ ਅਰੈਸਟ ਕਰ ਲਿਆ ਸੀ। ਉਮਰ ਖਾਲਦ ਨੂੰ, ਸ਼ਰਜੀਲ ਇਮਾਮ ਨੂੰ ਪਹਿਲਾਂ ਕਰ ਲਿਆ ਸੀ। ਉਦੋਂ ਤੋਂ ਲੈ ਕੇ ਵੀਹ ਤੋਂ ਤੁਸੀਂ ਦੇਖ ਲਓ ਵੀ ਛੱਬੀ ਆ ਗਿਆ, ਪੰਜ ਸਾਲ ਤੋਂ ਉੱਤੇ ਟਾਈਮ ਹੋ ਗਿਆ, ਨਾ ਕੇਸ ਚੱਲਿਆ, ਨਾ ਉਹਦੇ ਤੇ ਕੋਈ ਕਾਰਵਾਈ ਹਲੇ ਤੱਕ ਹੋਈ ਹੈ ਤੇ ਨਾ ਜ਼ਮਾਨਤ ਦਿੱਤੀ ਜਾ ਰਹੀ ਹੈ। ਤੇ ਪਿਛੋਕੜ ਖਾਸ ਤੌਰ ਤੇ ਇਹ ਹੈ, ਜੇ ਉਮਰ ਖਾਲਦ ਦਾ ਦੇਖੀਏ ਵੀ ਉਹ ਜੇ ਐਨ ਯੂ ਚ ਡੈਮੋਕ੍ਰੈਟਿਕ ਸਟੂਡੈਂਟ ਯੂਨੀਅਨ ਦਾ ਲੀਡਰ ਸੀ, ਉਹ ਇੱਕ ਲੈਫਟ ਸਟੂਡੈਂਟ ਲੀਡਰ ਹੈ, ਇਹ ਔਨ ਰਿਕਾਰਡ ਹੈ। ਤੇ ਸ਼ਰਜੀਲ ਇਮਾਮ ਵੀ ਕੋਈ ਜਾਣੀ ਮੁਸਲਿਮ ਫੰਡਾਮੈਂਟਲਿਸਟ ਨਹੀਂ, ਉਹ ਆਈ I T Mumbai ਤੋਂ ਕੰਪਿਊਟਰ ਸਾਇੰਸ ਦੇ ਵਿੱਚ ਉਹਨੇ ਡਿਗਰੀ ਕੀਤੀ ਹੈ ਤੇ ਮੁੜ ਕੇ ਜੇ ਐਨ ਯੂ ਚ ਉਹਨੇ ਮਾਡਰਨ ਹਿਸਟਰੀ ਦੇ ਵਿੱਚ ਐਮ ਏ ਕੀਤੀ ਤੇ ਬਾਅਦ ਚ ਪੀ ਐਚ ਡੀ ਕਰ ਰਿਹਾ ਸੀ। ਤੇ ਪੜ੍ਹਾਈ ਤੇ ਨੌਕਰੀ ਦੇ ਦੌਰਾਨ ਉਹਦੇ ਜਿਹੜੇ ਆਰਟੀਕਲ ਸੀ ਵੱਖ-ਵੱਖ ਮਾਮਲਿਆਂ ਤੇ, ਉਹ ਕੁਇੰਟ ਵਰਗੇ, ਬਹਿਰ ਵਰਗੇ ਪੇਪਰਾਂ 'ਚ ਛਪਦੇ ਰਹੇ ਨੇ। ਉਹ ਇੱਕ ਜਾਣੀ ਇੰਟੈਲੈਕਚੁਅਲ ਮੁਸਲਮ ਮਤਲਬ ਨੌਜਵਾਨ ਹੈ, ਦੋਨੇ ਅਠੱਤੀ ਅਠੱਤੀ ਸਾਲ ਦੇ ਨੇ ਲਗਭਗ ਇਹ। ਪਰ ਜਾਣ ਬੁੱਝ ਕੇ ਵੀ ਕਿਉਂਕਿ ਸਿਰਫ ਉਹ ਮੁਸਲਮ ਹੈ, ਇਸ ਕਰਕੇ ਇੰਨੇ ਚਿਰ ਤੋਂ ਉਹਨਾਂ ਨੂੰ ਜੇਲ੍ਹ 'ਚ ਰੱਖਿਆ। ਤੇ ਹੈਰਾਨੀ ਦੀ ਗੱਲ ਇਹ ਆ ਵੀ ਹੁਣ ਵੀ ਕੋਰਟ ਕਹਿੰਦੀ ਆ ਕਿ ਜਦੋਂ ਗਵਾਹਾਂ ਨੂੰ ਐਗਜ਼ਾਮਿਨ ਕਰ ਲਿਆ ਪੁਲਿਸ ਨੇ, ਫਿਰ ਤੁਸੀਂ ਸਾਲ ਬਾਅਦ ਜ਼ਮਾਨਤ ਦੀ ਅਰਜ਼ੀ ਲਾ ਸਕਦੇ ਹੋ। ਤੇ ਇਹਦੇ 'ਚ ਪਤਾ ਸੱਤ ਸੌ ਗਵਾਹ ਹੈ, ਸੱਤ ਸੌ ਗਵਾਹ, ਜੇ ਕੇਸ ਚੱਲ ਵੀ ਪਵੇ ਤੇ ਜੇ ਸਰਕਾਰ ਭੁਗਤਾਉਣ ਲੱਗ ਜੇ ਤਾਂ ਸਾਲਾਂ ਬੱਧੀ ਉਹ ਗਵਾਹਾਂ ਦੀਆਂ ਗਵਾਹੀਆਂ ਨਹੀਂ ਹੋਣੀਆਂ। ਇਸੇ ਕਰਕੇ ਇਹ ਜ਼ਮਾਨਤ ਦੀ ਅਰਜ਼ੀ ਰੱਦ ਹੋਣ ਤੋਂ ਬਾਅਦ ਉਮਰ ਖਾਲਦ ਕਹਿੰਦਾ ਹੈ ਕਿ ਹੁਣ ਮੇਰੀ ਮੇਰੇ ਲਈ ਜੇਲ੍ਹ ਹੀ ਜ਼ਿੰਦਗੀ ਹੈ।
ਇਹ ਨਿਰਾਸ਼ਾ ਵੀ ਹੈ, ਹੌਸਲਾ ਵੀ ਹੈ, ਜਿਹਦੇ ਕਰਕੇ ਜਾਣੀ ਮਤਲਬ ਇਹ ਪਿਛੋਕੜ ਜਦੋਂ ਸਾਨੂੰ ਸਮਝ ਆਉਂਦਾ ਹੈ ਕਿ ਸਾਫ਼-ਸਾਫ਼ ਇਹ ਕਮਿਊਨਲ ਬੇਸ ਤੇ ਦਰਜ ਕੀਤੇ ਕੇਸ ਨੇ ਇੱਕ ਮੂਵਮੈਂਟ ਨੂੰ ਕੁਚਲਣ ਲਈ ਤੇ ਮੁਸਲਮ ਜਿਹੜੀ ਮਿਨੋਰਿਟੀ ਕਮਿਊਨਿਟੀ ਹੈ ਉਹਨੂੰ ਆਈਸੋਲੇਟ ਕਰਨ ਲਈ, ਦੇਸ਼ ਦੇ ਵਿੱਚੋਂ ਉਹਨੂੰ ਡੀਮੋਰਲਾਈਜ਼ ਕਰਨ ਦੇ ਲਈ, ਜਿਹੜੇ ਉਹਦੇ ਉੱਪਰ ਦੇ ਇੰਟੈਲੈਕਚੁਅਲ ਯੂਥ ਆ ਉਹਦਾ, ਉਹਨੂੰ ਉਹਨਾਂ ਨੇ ਜਾਣੀ ਹਿੱਟ ਕੀਤਾ ਤੇ ਉਹਨਾਂ ਨੂੰ ਜੇਲ੍ਹਾਂ 'ਚ ਰੋਲ ਦਿਓ ਤਾਂ ਕਿ ਕੋਈ ਬੰਦਾ ਸਰਕਾਰ ਦੇ ਖਿਲਾਫ ਕੋਈ ਵਿਅਕਤੀ ਖੜਾ ਹੋਣ ਦੀ, ਬੋਲਣ ਦੀ, ਅੰਦੋਲਨ ਕਰਨ ਦੀ ਹਿੰਮਤ ਨਾ ਕਰੇ। ਇਹ ਇਸ ਕੇਸ ਦਾ ਜਾਣੀ ਪਿਛੋਕੜ ਹੈ, ਉਹ ਉਹਨਾਂ ਦਾ ਖਹਿੜਾ ਛੱਡਣਾ ਨਹੀਂ ਚਾਹੁੰਦੇ ਹਾਲੇ ਵੀ।
ਜੀ ਪ੍ਰੋਫੈਸਰ ਸਾਹਿਬ ਜੀ, ਥੋੜਾ ਜਿਹਾ ਸਾਨੂੰ ਹੋਰ ਥੋੜਾ ਜਿਹਾ ਜਾਣਕਾਰੀ ਦੇ ਵਿੱਚ ਤੇ ਵਾਧਾ ਕਰਿਓ ਵੀ ਇਹ ਕੀ ਕੁਛ ਜਮਾਤੀ ਐਂਗਲ ਤੋਂ ਵੀ ਆਪਾਂ ਥੋੜਾ ਜਿਹਾ ਇਹਨੂੰ ਥੋੜਾ ਜਿਹਾ ਡਿਫਾਈਨ ਕਰਿਓ ਵੀ ਇਕੱਲਾ ਘੱਟ ਗਿਣਤੀਆਂ ਦੇ ਉੱਤੇ ਹਮਲੇ ਜਿਹੜੇ ਆ ਉਹ ਵੀ ਹੈਗੇ ਆ, ਕੁਛ ਲੋਕ ਜਿਹੜੇ ਆ ਉਹ ਸਿੱਖ ਧਰਮ ਵਾਲੇ ਮਾਮਲੇ ਦੇ ਉੱਤੇ ਵੀ ਥੋੜਾ ਜਿਹਾ ਸੋਚਦੇ ਰਹਿੰਦੇ ਆ ਵੀ ਇੱਥੇ ਵੀ ਧੱਕਾ ਹੋ ਰਿਹਾ। ਇਹ ਸਾਰਾ ਕੁਛ ਨੂੰ ਸਮੇਟਿਓ ਜੀ।
ਅਹ ਗਿੱਲ ਸਾਹਿਬ, ਇਸ ਤਰ੍ਹਾਂ ਹੈ ਵੀ ਜਦੋਂ ਜਿਵੇਂ ਨੱਤ ਸਾਹਿਬ ਨੇ ਦੱਸਿਆ ਹੈ ਵੀ ਉਮਰ ਖਾਲਿਦ ਜੇ ਐਨ ਯੂ ਦੇ ਵਿੱਚ ਇੱਕ ਖੱਬੇ ਪੱਖੀ ਜਥੇਬੰਦੀ ਡੀ ਐਸ ਐਫ ਦਾ ਆਗੂ ਸੀਗਾ, ਨਾਲ ਉਦੋਂ ਕਨ੍ਹਈਆ ਕੁਮਾਰ ਉਸ ਟਾਈਮ ਏ I S F ਦਾ ਆਗੂ ਸੀ। ਤੇ ਇਸ ਤਰ੍ਹਾਂ ਇਹ ਜਿਹੜੇ ਆਗੂ ਸੀ ਇਹ ਖੱਬੇ ਪੱਖੀ ਆਗੂ ਨੇ। ਤੇ ਜਿਹੜੀ ਵੈਸੇ ਤਾਂ ਕੋਈ ਵੀ ਜਿਹੜੀ ਐਸਟੈਬਲਿਸ਼ਮੈਂਟ ਹੈ ਭਾਰਤ ਦੀ, ਉਹਨਾਂ ਨੂੰ ਖੱਬੇ ਪੱਖੀ ਐਂ ਲੱਗਦਾ ਹੈ ਵੀ ਸਾਡੀ ਜਿਹੜੀ ਜੜ ਹੈ ਜੇ ਕੋਈ ਪੁੱਟ ਸਕਦੇ ਆ ਤਾਂ ਉਹ ਇਹ ਵਿਚਾਰਧਾਰਾ ਵਾਲੇ ਲੋਕ ਨੇ। ਇੱਕ ਤਾਂ ਉਹਨਾਂ ਨੂੰ ਇਸ ਪੱਖ ਤੋਂ, ਜਮਾਤੀ ਪੱਖ ਤੋਂ ਡਰ ਲੱਗਦਾ ਹੈ, ਕਿਉਂਕਿ ਖੱਬੇ ਪੱਖ ਵਾਲੇ ਕਾਰਪੋਰੇਟ ਦੀਆਂ ਜਿਹੜੀਆਂ ਨੀਤੀਆਂ ਨੇ ਸਰਕਾਰਾਂ ਦੀਆਂ ਉਹਦੇ ਵੀ ਵਿਰੁੱਧ ਨੇ, ਤੇ ਜਿਹੜੀਆਂ ਅੱਜ ਕੱਲ੍ਹ ਫਿਰਕੂ ਫਾਸ਼ੀਵਾਦੀ ਨੀਤੀਆਂ ਨੇ ਅੱਜ ਦੀ ਸਰਕਾਰ ਦੀਆਂ, ਉਹਨੇ ਵੀ ਡਟ ਕੇ ਵਿਰੋਧੀ ਨੇ, ਚਾਹੇ ਉਹ ਕਿਸੇ ਵੀ ਧਿਰ ਨਾਲ ਹੋਣ ਖੱਬੇ ਪੱਖੀ। ਉਸ ਪੱਖ ਤੋਂ ਇਹ ਇਹਨਾਂ ਨੂੰ ਜਮਾਤੀ ਦੁਸ਼ਮਣ ਨਜ਼ਰ ਆਉਂਦੇ ਹੈ। ਇੱਕ ਤਾਂ ਇਹ ਜਿਹੜਾ ਜਿੱਥੋਂ ਤੱਕ ਪੰਜਾਬ ਦਾ ਤਾਲੁਕ ਹੈ, ਪੰਜਾਬ ਦੇ ਵਿੱਚ ਤਾਂ ਬਹੁਤ ਦੇਰ ਤੋਂ ਚੱਲਦਾ ਹੈ ਵੀ ਜਿਹੜੇ ਬੰਦੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਗਏ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਉਹ ਕਿਸੇ ਵੀ ਸਮਝ ਤੋਂ ਬਾਹਰ ਹੈ ਵੀ ਉਹਨਾਂ ਨੂੰ ਕਿਉਂ ਜੇਲ੍ਹਾਂ ਦੇ ਵਿੱਚ ਰੱਖਿਆ। ਇੱਥੇ ਥੋੜ੍ਹਾ ਜਿਹਾ ਮਸਲਾ ਵੱਖਰਾ ਹੈਗਾ, ਇੱਥੇ ਤਾਂ ਸਜ਼ਾ ਹੋਈ ਹੀ ਨਹੀਂ, ਸਜ਼ਾ ਪੂਰੀ ਹੋਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਸਜ਼ਾ ਹੋਣੀ ਵੀ ਇੱਕ ਪਾਸੇ ਰਹੀ, ਮੁਕੱਦਮਾ ਵੀ ਸ਼ੁਰੂ ਨਹੀਂ ਹੋਇਆ। ਜਿਹੜੀ ਇੱਥੇ ਵਾਲੀ ਗੱਲ, ਜਿਹੜਾ ਉਹ ਕਾਨੂੰਨ ਸੀਗਾ ਜਿਹੜੇ ਸੀ ਏ ਦੇ ਵਿਰੁੱਧ ਬਹੁਤ ਵੱਡਾ ਦੇਸ਼ ਪੱਧਰੀ ਅੰਦੋਲਨ ਚੱਲਿਆ, ਜਿਹੜਾ ਉਸ ਅੰਦੋਲਨ ਦੇ ਵਿੱਚ ਥਾਂ ਥਾਂ ਦੇ ਉੱਤੇ ਸ਼ਹੀਨ ਬਾਗ ਵਰਗੇ ਬਾਗ ਚੱਲੇ, ਕੋਈ ਤਕਰੀਬਨ ਇੱਕ ਸੌ ਪੱਚੀ ਥਾਵਾਂ ਦੇ ਉੱਤੇ ਉਹ ਸੀ। ਤੇ ਪਹਿਲੀ ਵਾਰ ਆਇਆ ਕਿ ਜਿਹੜੀਆਂ ਮੁਸਲਮ ਔਰਤਾਂ ਬਾਰੇ ਇਹ ਹੈ ਕਿ ਵੀ ਉਹ ਘਰ ਦੇ ਅੰਦਰ ਹੀ ਰਹਿੰਦੀਆਂ ਨੇ, ਬਹੁਤਾ ਬਾਹਰ ਨਹੀਂ ਆਉਂਦੀਆਂ, ਉਹ ਸੜਕਾਂ ਤੇ ਆਈਆਂ ਤੇ ਇੰਨੀ ਖੂਬਸੂਰਤੀ ਨਾਲ, ਇੰਨੇ ਸੋਹਣੇ ਮਤਲਬ ਪੀਸਫੁਲ ਤਰੀਕੇ ਦੇ ਨਾਲ, ਸ਼ਾਂਤੀਪੂਰਨ ਤਰੀਕੇ ਦੇ ਨਾਲ ਉਸ ਅੰਦੋਲਨ ਨੂੰ ਉਹਨਾਂ ਨੇ ਚਲਾਇਆ। ਉਹ 'ਚ ਬਹੁਤ ਭੜਕਾਟਾਂ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਦਿੱਲੀ ਵਾਲੇ ਦੇ ਵਿੱਚ। ਇੱਕ ਬੰਦਾ ਇਹਨਾਂ ਦਾ ਜਾਂਦਾ ਹੈ ਬ੍ਰਿਗੇਡ ਦਾ, ਜਿਹੜੇ ਬ੍ਰਿਗੇਡ ਦੀ ਗੱਲ ਆਪਣੇ ਨੱਥ ਸਾਹਿਬ ਨੇ ਕੀਤੀ ਹੈ, ਉਹ ਜਾ ਕੇ ਸ਼ਹੀਨ ਬਾਗ ਦੇ ਉੱਤੇ ਐ ਉਹ ਬੈਠੇ ਲੋਕਾਂ ਤੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕਰਦਾ, ਉਹਦੀਆਂ ਵੀਡੀਓ ਸ਼ਾਮਲ ਸਭ ਦੇ ਸਾਹਮਣੇ ਨੇ। ਉਹਨੂੰ ਥੋੜਾ ਜਿਹਾ ਫੜਦੇ ਆ ਤੇ ਨਾਬਾਲਗ ਕਹਿ ਕੇ ਛੱਡ ਦਿੰਦੇ। ਉਹੀ ਬੰਦਾ ਨੂਹ ਦੇ ਵਿੱਚ ਜਿਹੜੇ ਮੁਸਲਮ ਵਿਰੋਧੀ ਦੰਗੇ ਹੁੰਦੇ ਐ ਉੱਥੇ ਉੱਥੇ ਜਾਂਦਾ ਤੇ ਉੱਥੇ ਭਾਸ਼ਣ ਕਰਕੇ ਆਉਂਦਾ, ਜਾਣੀ ਉਹਨੂੰ ਇੱਕ ਆਗੂ ਵਜੋਂ ਉਭਾਰਿਆ ਜਾਂਦਾ। ਤੇ ਜਦੋਂ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਜਿਹੜਾ ਪ੍ਰਵੇਸ਼ ਵਰਮਾ ਹੈਗਾ, ਉਹ ਇਹ ਕਹਿੰਦਾ ਹੈ ਵੀ ਇਹ ਜਿਹੜੇ ਸ਼ਹੀਨ ਬਾਗ 'ਚ ਬੈਠੇ ਬੰਦੇ ਐ, ਜੇ ਇੱਥੇ ਬੀਜੇਪੀ ਹਾਰ ਗਈ ਦਿੱਲੀ 'ਚ ਤਾਂ ਇਹਨਾਂ ਨੇ ਉੱਠ ਕੇ ਆ ਕੇ ਤੁਹਾਡੇ ਘਰਾਂ 'ਚ ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣੀਆਂ ਨੇ। ਉਹ ਵੀ ਉਹਨਾਂ ਦੇ ਵਿਰੁੱਧ ਪ੍ਰਾਪੇਗੰਡਾ ਕਰਦਾ। ਅਨੁਰਾਗ ਠਾਕੁਰ ਤਾਂ ਸਿੱਧੇ ਗੋਲੀ ਮਾਰੋ ਦੇ ਨਾਅਰੇ ਲਾਉਂਦਾ ਤੇ ਉੱਥੇ ਥੱਲੋਂ ਨਾਅਰੇ ਲਾਉਂਦੇ ਐ ਲੋਕ। ਤੇ ਜਿਹੜਾ ਇਹ ਦੂਸਰਾ ਹੈਗਾ ਇੱਕ ਉਹ ਜਿਹੜਾ ਉਹ ਬੰਦਾ ਜਿੱਦਣ ਦੰਗੇ ਹੁੰਦੇ ਆ ਉਸ ਤੋਂ ਇੱਕ ਦਿਨ ਪਹਿਲਾਂ ਦਿੱਲੀ ਦਾ ਪੁਲਿਸ ਦਾ D C P, deputy commissioner of police, ਉਹ ਖੜਾ ਹੈ, ਉਹਨੂੰ ਉਹਦੇ ਮੋਢੇ ਤੇ ਹੱਥ ਰੱਖ ਕੇ ਕਹਿੰਦਾ ਗੱਲ ਸੁਣ, ਜੇ ਕਹਿੰਦਾ ਤੁਸੀਂ ਆਹ ਨਾ ਹਟਾਏ ਆਹ ਜੀ ਸੀ ਏ ਵਾਲੇ ਤਾਂ ਅਸੀਂ ਫਿਰ ਜੋ ਕੁਛ ਕਰਾਂਗੇ ਅਸੀਂ ਕਰਾਂਗੇ, ਫਿਰ ਸਾਨੂੰ ਨਾ ਦੋਸ਼ ਦਿਓ। ਉਹੀ ਕੁਛ ਦੂਜੇ ਦਿਨ ਹੋ ਗਿਆ। ਜਿਹੜੀ ਸਭ ਨੂੰ ਪਤਾ ਹੈ ਵੀ ਦੰਗੇ ਕਿਹਨੇ ਕਰਾਏ। ਹੁਣ ਉਹ ਦੰਗਿਆਂ ਦੇ ਵਿੱਚ ਲੋਕ ਮਾਰੇ ਗਏ ਜਿਨ੍ਹਾਂ ਨਾਲ ਸਾਡੀ ਸਾਰਿਆਂ ਨਾਲ ਇਹ ਹਮਦਰਦੀ ਹੈ, ਕੋਈ ਵੀ ਹੋਣ ਚਾਹੇ। ਬਹੁਤ ਸਾਰਾ ਨੁਕਸਾਨ ਹੋ ਗਿਆ, ਘਰ ਸਾੜੇ ਗਏ, ਮਸਜਿਦ ਦਾ ਵੀ ਨੁਕਸਾਨ ਹੋਇਆ। ਉਹਦੇ ਵਿੱਚ ਜਿਹੜਾ ਪਹਿਲਾਂ ਕੋਈ ਬੰਦਾ ਨਹੀਂ ਇਹਨਾਂ ਨੂੰ ਲੱਭਿਆ ਵੀ ਕੀ ਹੈ। ਬਹੁਤ ਸਾਰੀਆਂ ਐਫ I Rs ਕੀਤੀਆਂ ਇਹਨਾਂ ਨੇ, ਕਿਸੇ ਐਫ ਆਈ ਆਰ ਦੇ ਉੱਤੇ ਕੋਈ ਵੀ ਸਜ਼ਾ ਨਹੀਂ ਹੋਈ ਕਿਸੇ ਨੂੰ, ਬਹੁਤ ਜ਼ਿਆਦਾ ਏਦਾਂ ਹੀ ਪਈਆਂ ਨੇ ਉਹ ਲਗਭਗ। ਤੇ ਇਹਨਾਂ ਦੇ ਉੱਤੇ ਸਾਜ਼ਿਸ਼ ਦਾ ਕੇਸ ਬਣਾ ਕੇ ਵੀ ਇਹਨਾਂ ਨੇ ਸਾਜ਼ਿਸ਼ ਘੜੀ ਹੈ, ਉਸ ਕੇਸ ਦੇ ਵਿੱਚ ਇਹਨਾਂ ਨੂੰ ਕਰੇ। ਹੁਣ ਉਸ ਕੇਸ ਦੇ ਵਿੱਚ ਵੀ ਜਿਹੜੀਆਂ ਜਿਹੜੀ ਇਹ ਕੁੜੀ ਜਿਹੜੀ ਨੂੰ ਕੱਲ ਜ਼ਮਾਨਤ ਮਿਲੀ ਹੈ, ਗੁਲਫਿਸ਼ਾ ਫਾਤਮਾ, ਇਹ ਪਿੰਜਰਾ ਤੋੜ ਨਾਂ ਦੀ ਇੱਕ ਸੰਸਥਾ ਦੀ ਮੈਂਬਰ ਹੈ। ਪਿੰਜਰਾ ਤੋੜ ਦੀਆਂ ਦੋ ਦੋ ਮੈਂਬਰ ਜਿਹੜੀਆਂ ਨੇ, ਜਿਹੜੀ ਕਾਲਿਤਾ ਸੀਗੀ ਦਿਵਿਆਂਗ ਜਿਹੜੀ ਸੀ ਕਾਲਿਤਾ, ਅਤੇ ਦੂਜੀ ਜਿਹੜੀ ਹੈ ਆਪਣੀ ਉਹਦਾ ਨਾਮ ਜਿਹੜੀ ਉਹ ਪ੍ਰੋਫੈਸਰ ਸਾਹਿਬ ਦੀ ਬੇਟੀ ਸੀ ਧਰਮਵੀਰ ਉਹਨਾਂ ਦੀ, ਉਹ ਦੋ ਨੂੰ ਜ਼ਮਾਨਤ ਵੀ ਦਿੱਤੀ ਦਿੱਲੀ ਹਾਈ ਕੋਰਟ ਨੇ, ਨਾਲ ਕਿਹਾ ਵੀ ਇਹਨਾਂ ਤੇ ਯੂਏਪੀਏ ਬਣਦਾ ਹੀ ਨਹੀਂਗਾ। ਯੂਏਪੀਏ ਦੀ ਵਿਆਖਿਆ ਕੀਤੀ ਦਿੱਲੀ ਹਾਈ ਕੋਰਟ ਨੇ ਵੀ ਯੂਏਪੀਏ ਦੇ ਵਿੱਚ ਜੇ ਕੋਈ ਬੰਦਾ ਬੰਬ ਚਲਾਉਂਦਾ ਹੈ, ਕੋਈ ਐਕਸਪਲੋਸਿਵ ਵਰਤਦਾ ਹੈ ਜਾਂ ਕੋਈ ਹਥਿਆਰ ਵਰਤਦਾ ਹੈ, ਉਸ ਕਿਸਮ ਦੀ ਕੋਈ ਗੱਲ ਕਰਦਾ ਤਾਂ ਉਹਨੂੰ ਉਸ ਦੇ ਵਿੱਚ ਰੱਖਿਆ ਜਾ ਸਕਦਾ। ਇਹਨਾਂ ਨੇ ਤਾਂ ਕੁਝ ਵੀ ਨਹੀਂ ਕੀਤਾ, ਉਹਨਾਂ ਨੂੰ ਰਿਹਾ ਕੀਤਾ ਗਿਆ।
ਜ਼ਮਾਨਤ ਤੇ ਨਹੀਂ ਇਕੱਲੀ ਰਿਹਾ ਵੀ ਕਰ ਦਿੱਤਾ, ਤੇ ਉਸ ਦੇ ਖਿਲਾਫ ਸੁਪਰੀਮ ਕੋਰਟ 'ਚ ਗਈ ਸਰਕਾਰ, ਤੇ ਉਹਨਾਂ ਨੇ ਸੁਪਰੀਮ ਕੋਰਟ ਨੇ ਰੋਕ ਤਾਂ ਨਹੀਂ ਲਾਈ ਉਹਨਾਂ ਦੀ ਰਿਹਾਈ ਤੇ, ਪਰ ਇਹ ਕਹਿਤਾ ਵੀ ਇਹਨੂੰ ਗਾਹਾਂ ਵਾਸਤੇ ਨਵੇਂ ਕੇਸਾਂ ਦੇ ਵਿੱਚ ਪ੍ਰੈਸੀਡੈਂਟ ਨਹੀਂ ਮੰਨਣਾ। ਸੋ ਉਸ ਕਰਕੇ ਕੱਲ੍ਹ ਵਾਲੇ ਕੇਸ ਦੇ ਵਿੱਚ ਜਿਹੜਾ ਹੈ ਉਹ ਉਸ ਤੋਂ ਪਿਛਾਂਹ ਹਟ ਗਿਆ। ਬਾਕੀ ਤੁਸੀਂ ਨੱਥ ਸਾਹਿਬ ਨਾਲ ਕਰ ਲਓ ਗੱਲ, ਫਿਰ ਮੈਂ ਬਾਕੀ ਕਰਦਾ ਬਾਅਦ ਚ।
ਜਿਹੜੀ ਤੁਸੀਂ ਦੇਖਦੇ ਹੋ ਵੀ ਭਾਰਤ ਦੇ ਵਿੱਚ ਫਿਰ ਘੱਟ ਗਿਣਤੀਆਂ ਦੀ ਜਿਹੜੀ ਸਥਿਤੀ ਆ ਇਸ ਢੰਗ ਦੇ ਨਾਲ, ਉਹਨੂੰ ਤੁਸੀਂ ਕਿਵੇਂ ਸੋਚਦੇ ਹੋ ਵੀ ਕਿਹੋ ਜਿਹੇ ਹਾਲਾਤ ਦੇਸ਼ ਦੇ ਜਿਹੜੇ ਆ ਬਣ ਰਹੇ ਆ?
ਦੇਖੋ ਸਰਬਜੀਤ ਜੀ, ਗੱਲ ਇਹ ਹੈ ਕਿ ਆਜ਼ਾਦੀ ਆਈ ਨੂੰ ਪਝੱਤਰ ਸਾਲ ਹੋ ਚੁੱਕੇ ਆ। ਛੋਟੀਆਂ-ਮੋਟੀਆਂ ਜਿਹੜੀਆਂ ਘਟਨਾਵਾਂ ਜਾਂ ਟਕਰਾਅ ਕਦੇ ਕਦਾਈ ਹੁੰਦੇ ਰਹੇ ਆ, ਪਰ ਦੋ ਹਜ਼ਾਰ ਚੌਦਾਂ ਤੋਂ ਜਦੋਂ ਤੋਂ ਬੀਜੇਪੀ ਕੇਂਦਰ ਦੇ ਵਿੱਚ ਸੱਤਾ 'ਚ ਆ ਗਈ ਤੇ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਗਏ, ਇਹ ਉਹ ਪਾਰਟੀ ਹੈ ਜਿਹੜੀ ਜਾਣੀ ਕਿਸੇ ਵੀ ਸੰਵਿਧਾਨ 'ਚ, ਕਿਸੇ ਕਾਨੂੰਨ 'ਚ, ਕਿਸੇ ਚੀਜ਼ ਦੇ ਵਿੱਚ ਯਕੀਨ ਨਹੀਂ ਰੱਖਦੀ ਤੇ ਇੱਕੋ ਇੱਕ ਪਹਿਲਾਂ ਤੋਂ ਉਹਦਾ ਟਾਰਗੇਟ ਹੈ ਕਿ ਅਸੀਂ ਦੇਸ਼ ਨੂੰ ਹਿੰਦੂ ਰਾਸ਼ਟਰ ਦੇ ਵਿੱਚ ਬਦਲਣਾ ਹੈ ਤੇ ਹੋਰ ਬਾਕੀ ਦੀਆਂ ਜਿਹੜੀਆਂ ਕਮਿਊਨਿਟੀਆਂ ਨੇ, ਜਿਨ੍ਹਾਂ ਨੂੰ ਉਹ ਖਾਸ ਤੌਰ ਤੇ ਮੁਸਲਮ ਤੇ ਈਸਾਈ, ਜਿਨ੍ਹਾਂ ਨੂੰ ਉਹ ਕਹਿੰਦੇ ਆ ਕਿ ਇਹਨਾਂ ਦੇ ਜਿਹੜੇ ਇਹ ਕਹਿ ਲਓ ਵੀ ਧਾਰਮਿਕ ਵਿਸ਼ਵਾਸ ਦੇ ਮੁੱਖ ਥਾਂ ਨੇ, ਉਹ ਭਾਰਤ ਤੋਂ ਬਾਹਰ ਨੇ। ਕਿਉਂਕਿ ਇੱਕ ਫਾਰਮੂਲਾ ਸਾਵਰਕਰ ਨੇ ਬਣਾਇਆ ਸੀ ਜਦੋਂ ਉਹਨੇ ਕਿਤਾਬ ਲਿਖੀ ਆ, ਉਹਦੇ ਚੋਂ ਕਹਿੰਦਾ ਸੀ ਵੀ ਕੱਲਾ ਮਦਰਲੈਂਡ ਹੋਣ ਨਾਲ ਕਿਸੇ ਦੀ ਜਣੀ ਜਿਹੜੀ ਮਤਲਬ ਇਹ ਕਹਿ ਲਓ ਵੀ ਉਹਦਾ ਜੁੜਨਾ ਹੈ ਜਾਂ ਉਹਦੀ ਵਫਾਦਾਰੀ ਹੈ, ਉਹ ਪੱਕੀ ਨਹੀਂ ਹੁੰਦੀ। ਇੱਕ ਮਦਰਲੈਂਡ ਹੁੰਦੀ ਹੈ, ਮਾਤ ਭੂਮੀ ਹੁੰਦੀ ਹੈ ਤੇ ਇੱਕ ਉਹਦਾ ਜਣੀ ਧਰਮ ਹੁੰਦਾ ਹੈ। ਹੁਣ ਮੰਨ ਲਓ ਉਹ ਸਿੱਖਾਂ ਨੂੰ, ਜੈਨੀਆਂ ਨੂੰ, ਬੋਧੀਆਂ ਨੂੰ ਤਾਂ ਮੰਨਦੇ ਆ ਵੀ ਇਹਨਾਂ ਦੇ ਧਾਰਮਿਕ ਕੇਂਦਰ ਭਾਰਤ 'ਚ ਹੈ, ਇਸ ਕਰਕੇ ਇਹਨਾਂ ਨੂੰ ਵਿਦੇਸ਼ੀ ਨਹੀਂ ਕਹਿੰਦੇ। ਪਰ ਮੁਸਲਮਾਨਾਂ ਤੇ ਈਸਾਈਆਂ ਨੂੰ ਉਹ ਵਿਦੇਸ਼ੀ ਕਹਿੰਦੇ ਨੇ, ਕਿਉਂਕਿ ਰੋਮ ਜਾਂ ਮੱਕਾ ਭਾਰਤ ਤੋਂ ਬਾਹਰ ਨੇ। ਇਸੇ ਕਰਕੇ ਤੁਸੀਂ ਦੇਖੋਗੇ ਵੀ ਇਹਨਾਂ ਦੋਨੇ ਵਰਗਾਂ ਧਰਮਾਂ ਨੂੰ, ਭਾਈਚਾਰਿਆਂ ਨੂੰ ਮਿੱਥ ਕੇ ਟਾਰਗੇਟ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਸਾਫ਼ ਹੈ, ਜਿਹੜਾ ਅਸੀਂ ਚੋਣਾਂ 'ਚ ਵੀ ਦੇਖ ਰਹੇ ਹਾਂ ਕਿ ਟੈਰਰਾਈਜ਼ ਕਰ ਦਿਓ ਪੂਰੇ ਭਾਈਚਾਰੇ ਨੂੰ, ਆਰਥਿਕ ਤੌਰ ਤੇ ਤਬਾਹ ਕਰ ਦਿਓ ਉਹਨਾਂ ਨੂੰ, ਇੰਨਾ ਕੁ ਦਹਿਸ਼ਤ ਜਦਾ ਕਰ ਦਿਓ ਵੀ ਉਹ ਵੋਟ ਪਾਉਣ ਹੀ ਨਾ ਜਾਣ, ਉਹ ਸਮਾਜ ਦੇ ਵਿੱਚ ਅੱਗੇ ਹੋ ਕੇ ਕਿਸੇ ਖੇਤਰ 'ਚ ਇਹ ਕਹਿ ਲਓ ਅਗਵਾਈ ਕਰਨ ਦੀ, ਲਾਮਬੰਦੀ ਕਰਨ ਦੀ ਕੋਸ਼ਿਸ਼ ਹੀ ਨਾ ਕਰਨ। ਬੀਜੇਪੀ ਲਗਾਤਾਰ ਪਿਛਲੇ ਗਿਆਰਾਂ ਸਾਲਾਂ ਤੋਂ ਇਸ ਦਿਸ਼ਾ ਦੇ ਵਿੱਚ ਕੰਮ ਕਰ ਰਹੀ ਹੈ। ਉਹਦਾ ਜਾਣੀ ਨਤੀਜਾ ਹੈ ਕਿ ਜਗ੍ਹਾ ਜਗ੍ਹਾ ਤੇ ਕਿਸੇ ਵੀ ਬਹਾਨੇ, ਉਹ ਲਵ ਜਿਹਾਦ ਦਾ ਬਹਾਨਾ ਹੋਵੇ, ਉਹ ਗਾਂ ਮਾਸ ਦਾ ਬਹਾਨਾ ਹੋਵੇ, ਉਹ ਜਾਣੀ ਕੋਈ ਤਾਜ਼ੀਆਂ ਦਾ ਬਹਾਨਾ ਹੋਵੇ, ਕੋਈ ਜਾਣੀ ਈਦ ਦਾ ਬਹਾਨਾ ਹੋਵੇ, ਉਹ ਹਮਲਾ ਕਰਨ ਦਾ ਕੋਈ ਵੀ ਮੌਕਾ ਗਵਾਉਂਦੇ ਨਹੀਂ ਇਹਨਾਂ ਤੇ। ਤੇ ਤੁਸੀਂ ਉਹ ਸਾਰਿਆਂ ਦੇ ਧਿਆਨ 'ਚ ਹੈ ਵੀ ਜਦੋਂ ਕੁੰਭ ਦਾ ਮੇਲਾ ਲੱਗਿਆ ਤੇ ਜਾਣ ਬੁੱਝ ਕੇ ਇੱਕ ਸ਼ਰਾਰਤ ਕੀਤੀ ਗਈ ਯੂਪੀ ਦੀ ਸਰਕਾਰ ਵੱਲੋਂ ਕਿ ਸਾਰੇ ਹੋਟਲਾਂ ਢਾਬਿਆਂ ਵਾਲੇ ਆਪਣਾ ਨਾਮ ਮੋਟਾ ਕਰਕੇ ਲਿਖ ਕੇ ਬਾਹਰ ਲਟਕਾਉਣਗੇ ਤਾਂ ਕਿ ਗਲਤੀ ਨਾਲ ਕਿਤੇ ਕਾਂਵੜੀਏ ਮੁਸਲਮ ਹੋਟਲ ਤੋਂ ਕੁਛ ਖਾ ਕੇ ਉਹਨਾਂ ਦਾ ਜਾਣੀ ਮਤਲਬ ਇਹ ਕਹਿ ਲਓ ਯਾਤਰਾ ਦੀ ਪਵਿੱਤਰਤਾ ਨਸ਼ਟ ਨਾ ਹੋ ਜੇ। ਇਹ ਤਾਂ ਕਹਿਣ ਦੀ ਗੱਲ ਆ, ਅਸਲ ਗੱਲ ਸੀ ਵੀ ਜਦੋਂ ਭੀੜ ਜਾਂਦੀ ਆ ਕਿਸੇ ਪਾਸੇ ਬਹੁਤ ਵੱਡੀ ਤੇ ਉਸ ਰੂਟ ਦੇ ਉੱਤੇ ਸਾਰੇ ਰੁਜ਼ਗਾਰ ਕਰਨ ਵਾਲੇ ਲੋਕਾਂ ਨੂੰ, ਚਾਹੇ ਉਹ ਫਲਾਂ ਦੀਆਂ ਰੇਹੜੀਆਂ ਨੇ, ਚਾਹੇ ਹੋਟਲ ਹੈ, ਢਾਬੇ ਹੈ, ਚਾਹ ਦੀਆਂ ਦੁਕਾਨਾਂ ਹੈ, ਉਹਨਾਂ ਨੂੰ ਉਹਦੇ ਚੋਂ ਕੁਛ ਨਾ ਕੁਛ ਗਾਹਕੀ ਮਿਲਦੀ ਆ। ਮੁਸਲਮਾਨਾਂ ਨੂੰ ਗਾਹਕੀ ਨਾ ਮਿਲੇ, ਇੱਕ ਵੀ ਗਾਹਕ ਉਹਨਾਂ ਦੇ ਨਾ ਜਾਵੇ, ਇਸ ਕਰਕੇ ਜਾਣੀ ਉਹਨਾਂ ਦੇ ਉਹਨਾਂ ਨੂੰ ਭੜਕਾਇਆ ਗਿਆ, ਤੁਸੀਂ ਮੁਸਲਮਾਨ ਦੀਆਂ ਦੁਕਾਨਾਂ ਤੋਂ ਨਾ ਸਮਾਨ ਖਰੀਦਣਾ, ਨਾ ਜਾਣਾ। ਉਹਨਾਂ ਨੂੰ ਕਿਹਾ ਗਿਆ ਤੁਸੀਂ ਆਇਡੈਂਟੀਫਾਈ ਕਰੋ ਆਪਦੀ ਦੁਕਾਨ ਨੂੰ ਵੀ ਤੁਸੀਂ ਮੁਸਲਮ ਦੁਕਾਨਦਾਰ ਹੋ। ਇਸੇ ਤਰੀਕੇ ਨਾਲ ਹੀ ਬੁਲਡੋਜ਼ਰ ਜਗ੍ਹਾ ਜਗ੍ਹਾ ਜਿਹੜਾ ਜਾਣੀ ਚਾਹੇ ਉਹ ਨੂੰਹ ਦਾ ਮਾਮਲਾ ਸੀ, ਚਾਹੇ ਯੂਪੀ 'ਚ ਕਿੰਨੀਆਂ ਥਾਵਾਂ ਤੇ ਹੈ, ਬਿਹਾਰ 'ਚ ਵੀ ਹੈ, ਹੁਣ ਉਹਨਾਂ ਦੀ ਨਕਲ ਕਰਦੇ ਕਰਦੇ ਕਿਤੇ ਪੰਜਾਬ 'ਚ ਵੀ ਚਲਾਇਆ ਹੋਇਆ ਇਹਨਾਂ ਨੇ। ਬਈ ਦੇਸ਼ ਦੇ ਵਿੱਚ ਇੱਕ ਸੈੱਟ ਪ੍ਰੋਸੀਜਰ ਹੈ ਇਨਸਾਫ ਕਰਨ ਦਾ। ਕੋਈ ਬੰਦਾ ਕ੍ਰਾਈਮ ਕਰਦਾ ਹੈ, ਉਹਨੂੰ ਅਰੈਸਟ ਕੀਤਾ ਜਾਂਦਾ ਹੈ, ਉਹਦੇ ਤੇ ਮੁਕੱਦਮਾ ਚਲਾਇਆ ਜਾਂਦਾ ਹੈ, ਅਦਾਲਤ ਸਜ਼ਾ ਦੇ ਸਕਦੀ ਹੈ, ਜੇਲ੍ਹ ਭੇਜ ਸਕਦੀ ਹੈ, ਫਾਂਸੀ ਲਾ ਸਕਦੀ ਹੈ, ਕੁਛ ਵੀ ਕਰ ਸਕਦੀ ਹੈ। ਪਰ ਨਿੱਕੇ ਮੋਟੇ ਕਿਸੇ ਬਹਾਨੇ ਕਿਸੇ ਦਾ ਘਰ ਢਾਹ ਦੇਣਾ, ਮੰਨ ਲਓ ਕ੍ਰਾਈਮ 'ਚ ਇੱਕ ਪਰਿਵਾਰ ਦਾ ਮੁਖੀ ਜਾਂ ਪਰਿਵਾਰ ਦਾ ਕੋਈ ਲੜਕਾ ਸ਼ਾਮਲ ਹੈ ਤੇ ਸਾਰੇ ਪਰਿਵਾਰ ਨੂੰ ਬੇਘਰਾ ਵੀ ਕਰ ਦਿਓ, ਬਰਬਾਦ ਵੀ ਕਰ ਦਿਓ। ਇਸ ਕਿਸਮ ਦੀਆਂ ਜਿਹੜੀ ਜਿਹੜੀਆਂ ਫਾਸਿਜ਼ਮ ਦੇ ਅਸੀਂ ਬਾਹਰ ਵੀ ਨਮੂਨੇ ਦੇਖੇ ਨੇ, ਇਟਲੀ ਜਾਂ ਜਾਣੀ ਜਰਮਨੀ ਦੇ ਵਿੱਚ ਵੀ, ਉਹ ਲਗਭਗ ਉਹਨਾਂ ਹੀ ਲੀਹਾਂ ਦੇ ਉੱਤੇ ਇਹ ਘੱਟ ਗਿਣਤੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਜਿਹੜੀ ਅਸਫਲਤਾ ਹੈ ਸਰਕਾਰ ਦੀ ਆਰਥਿਕ ਖੇਤਰ ਦੇ ਵਿੱਚ ਵੀ, ਰੁਜ਼ਗਾਰ ਮੁਹੱਈਆ ਕਰਨ ਦੇ ਵਿੱਚ ਵੀ, ਉਹਨੂੰ ਸਾਰੇ ਨੂੰ ਢੱਕਣ ਦੇ ਲਈ ਇਹ ਕੀਤਾ ਜਾਂਦਾ ਕਿ ਦੇਸ਼ ਦੀ ਹਾਲਤ ਤਾਂ ਮੰਦੀ ਹੈ ਕਿਉਂਕਿ ਇੱਥੇ ਅਠਾਰਾਂ ਕਰੋੜ ਮੁਸਲਮਾਨ ਬੈਠੇ ਹੈ, ਇਹਨਾਂ ਨੂੰ ਇੱਥੋਂ ਕੱਢ ਦੇਣਾ ਚਾਹੀਦਾ। ਜਨਤਾ ਦਾ ਸਾਰਾ ਗੁੱਸਾ ਮੁਸਲਿਮ ਕਮਿਊਨਿਟੀ ਦੇ ਖਿਲਾਫ ਮੋੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹਨਾਂ ਨੂੰ ਆਰਥਿਕ ਤੌਰ ਤੇ ਤਬਾਹ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਸਮਾਜਿਕ ਰਾਜਨੀਤਿਕ ਮਾਮਲਿਆਂ 'ਚ ਉਹਨਾਂ ਨੂੰ ਪਿੱਛੇ ਧੱਕਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਹੁਣ ਤਾਂ ਜਿਹੜੀ ਜਿਹੜਾ ਐਸ I R ਦੇ ਜ਼ਰੀਏ ਤਾਂ ਇਹ ਬਿਹਾਰ ਦੇ ਵਿੱਚ ਜਿਹੜੀਆਂ ਪੈਂਹਠ ਲੱਖ ਵੋਟਾਂ ਕੱਟੀਆਂ ਗਈਆਂ, ਉਹਨਾਂ 'ਚ ਸਭ ਤੋਂ ਜ਼ਿਆਦਾ ਵੋਟਾਂ ਮੁਸਲਿਮ ਕਮਿਊਨਿਟੀ ਦੀਆਂ ਹੀ ਕੱਟੀਆਂ ਗਈਆਂ ਨੇ। ਇਹ ਜਾਣੀ ਇੱਕ ਚੌਤਰਫਾ ਹਮਲਾ ਹੈ ਮਿਨੋਰਟੀ ਦੇ ਉੱਤੇ।
ਜੀ ਜੀ ਪ੍ਰੋਫੈਸਰ ਸਾਹਿਬ, ਜਿੱਦਾਂ ਨੱਟ ਸਾਹਿਬ ਦੱਸਦੇ ਆ ਵੀ ਇਹ ਜਿਹੜੇ ਕੇਂਦਰ ਜਿਹੜੇ ਹੈਗੇ ਆ, ਜਿਹੜੇ ਹੁਣ ਆਪਣੇ ਕੇਂਦਰ ਸਿੱਖਾਂ ਦਾ ਕੇਂਦਰ ਭਾਰਤ ਦੇ ਵਿੱਚ ਹੈ, ਹਿੰਦੂਆਂ ਦਾ ਇੱਥੇ ਭਾਰਤ ਦੇ ਵਿੱਚ ਆ, ਤੇ ਜਿਹੜੇ ਸਾਡੇ ਵਿਦੇਸ਼ਾਂ ਦੇ ਵਿੱਚ ਵਸਦੇ ਆ, ਤੇ ਫਿਰ ਇਹੀ ਫਾਰਮੂਲਾ ਉਧਰ ਉਹ ਅਪਣਾ ਲੈਣ ਤੇ ਬਣੂਗਾ ਕੀ ਸਾਡਾ ਇੱਥੋਂ ਦਾ, ਮਤਲਬ ਸਿੱਖਾਂ ਤੇ ਹਿੰਦੂਆਂ ਦਾ ਵਿਦੇਸ਼ਾਂ ਦੇ ਵਿੱਚ?
ਦਰਅਸਲ ਗਿੱਲ ਸਾਹਿਬ, ਤੁਹਾਡਾ ਬੜਾ ਵਾਜਬ ਸਵਾਲ ਹੈ ਇਹ ਵੀ ਜਿਹੜਾ ਰਾਈਟ ਵਿੰਗ ਹੈ, ਕਿਉਂਕਿ ਦੇਸ਼ ਸਾਰੀ ਦੁਨੀਆ ਦਾ ਜਿਹੜਾ ਪੂੰਜੀਵਾਦ ਹੈ ਉਹ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਨਹੀਂ ਕਰ ਰਿਹਾ, ਉਹ ਰੁਜ਼ਗਾਰ ਦੇਣ ਦੇ ਕਾਬਿਲ ਨਹੀਂ ਰਿਹਾ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਉਹ ਫਿਰ ਲੋਕਾਂ ਦਾ ਗੁੱਸਾ ਕਢਾਉਣ ਲਈ ਇੱਕ ਕਮਿਊਨਿਟੀ ਨੂੰ ਦੂਜੀ ਦੇ ਖਿਲਾਫ ਵਰਤਦੇ ਹੈ। ਯੂਰਪ ਦੇ ਵਿੱਚ ਵੀ ਇਹ ਵਰਤਾਰਾ ਚੱਲ ਰਿਹਾ, ਬਾਕੀ ਥਾਵਾਂ ਤੇ ਵੀ ਹੈ, ਕਈ ਥਾਵਾਂ ਤੇ ਆਸਟ੍ਰੇਲੀਆ ਵਰਗਿਆਂ ਤੇ ਇੰਗਲੈਂਡ ਦੇ ਵਿੱਚ ਮੁਜ਼ਾਹਰੇ ਵੀ ਹੋਏ ਹੈ ਵੀ ਇੱਥੋਂ ਵਿਦੇਸ਼ੀਆਂ ਨੂੰ ਕੱਢੋ ਤੁਸੀਂ। ਉਹ ਵਿਦੇਸ਼ੀਆਂ ਤੋਂ ਕੱਢਦੇ ਕੱਢਦੇ ਹੌਲੀ ਹੌਲੀ ਜਿਹੜਾ ਉਹ ਵਰਤਾਰਾ ਹੈਗਾ, ਉਹ ਸਾਡੇ ਦੇਸ਼ ਦੇ ਲੋਕ ਜਿਹੜੇ ਉੱਧਰ ਵਸੇ ਹੋਏ ਹੈ ਉਹਨਾਂ ਦੇ ਖਿਲਾਫ ਵੀ ਇਹ ਕਾਫੀ ਸਾਰਾ ਗੁੱਸਾ ਨਿਕਲ ਰਿਹਾ। ਪਿੱਛੇ ਨਿਊਜ਼ੀਲੈਂਡ ਦੇ ਵਿੱਚ ਸਾਡੇ ਸਿੱਖ ਭਾਈਚਾਰੇ ਦੇ ਬੰਦਿਆਂ ਨੇ ਜਦੋਂ ਇੱਕ ਧਾਰਮਿਕ ਜਿਹੜਾ ਪ੍ਰੋਸੈਸ਼ਨ ਹੈ ਕੀਤਾ ਸੀਗਾ, ਤਾਂ ਉਸ ਨੂੰ ਉੱਥੇ ਰੋਕਿਆ ਗਿਆ। ਸੋ ਜਿਹੜੇ ਇਹ ਕੱਟੜ ਲੋਕ ਨੇ ਜਿਹੜੇ ਧਾਰਮਿਕ ਆਧਾਰ ਤੇ ਲੋਕਾਂ ਨੂੰ ਜਥੇਬੰਦ ਕਰਦੇ ਆ, ਇਹ ਚਾਹੇ ਦੇਖਣ ਨੂੰ ਇਹਨਾਂ ਦੀ ਸ਼ਕਲਾਂ ਅੱਡ ਅੱਡ ਹੋਣ, ਇਹਨਾਂ ਦੇ ਨਾਅਰੇ ਅੱਡ ਅੱਡ ਹੋਣ, ਧਰਮ ਅੱਡ ਅੱਡ ਹੋਣ, ਪਰ ਇਹਨਾਂ ਸਾਰਿਆਂ ਦਾ ਮਕਸਦ ਲੋਕਾਂ ਨੂੰ ਆਪਸ 'ਚ ਲੜਾਉਣਾ ਹੁੰਦਾ, ਤੇ ਇਹ ਇੱਕ ਬਹੁਤ ਹੀ ਮਾੜਾ ਰੁਝਾਨ ਹੈ ਸਾਡੇ ਭਾਰਤ ਦੇ ਵਿੱਚ। ਖਾਸ ਤੌਰ ਤੇ ਜੇ ਹਿੰਦੂ ਧਰਮ ਦੀਆਂ ਜਿਹੜੀਆਂ ਵਿਆਖਿਆਵਾਂ ਸਵਾਮੀ ਵਿਵੇਕਾਨੰਦ ਉਹਨਾਂ ਨੇ ਕੀਤੀਆਂ ਨੇ, ਹੋਰਾਂ ਨੇ ਕੀਤੀਆਂ ਨੇ, ਉਹ ਇੱਕ ਸਹਿਣਸ਼ੀਲ ਹਿੰਦੂ ਵਾਲੀਆਂ ਨੇ। ਪਰ ਸਵਾਮੀ ਵਿਵੇਕਾਨੰਦ ਦੇ ਨਾਂ ਤੇ ਹੀ ਆਰ ਐਸ ਐਸ ਜਦੋਂ ਸੰਸਥਾਵਾਂ ਬਣਾਉਂਦੀ ਹੈ ਤਾਂ ਉਹ ਇਸ ਨੂੰ ਇੱਕ ਫਿਰਕੂ ਨਫ਼ਰਤ ਦਾ ਕੇਂਦਰ ਬਣਾਉਂਦੀ ਹੈ। ਅੱਜ ਦੀ ਹੀ ਖਬਰ ਮੈਂ ਪੜ੍ਹ ਰਿਹਾ ਸੀ ਵੀ ਉੱਤਰਾਖੰਡ ਦੇ ਵਿੱਚ ਕਿਹਾ ਗਿਆ ਹੈ ਵੀ ਜਿਹੜੇ ਜਦੋਂ ਸਾਡੇ ਇੱਥੇ ਕੁੰਭ ਦੇ ਮੇਲੇ ਲੱਗਦੇ ਹੈ ਉਹਨਾਂ 'ਚ ਗੈਰ ਹਿੰਦੂ ਬਿਲਕੁਲ ਭਾਗ ਨਾ ਲੈਣ, ਇਹ ਦੇਖੋ। ਮੁੱਖ ਮੰਤਰੀ ਨੇ ਕਿਹਾ ਵੀ ਇਹ ਹੈ ਤਾਂ ਥੋੜਾ ਔਖਾ ਕੰਮ, ਕਿਉਂਕਿ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਆ, ਸਾਰੇ ਗੈਰ ਹਿੰਦੂਆਂ ਨੂੰ ਤਾਂ ਨਹੀਂ ਰੋਕਿਆ ਜਾ ਸਕਦਾ, ਪਰ ਅਸੀਂ ਦੇਖਾਂਗੇ ਵੀ ਕਿਵੇਂ ਰੋਕਦੇ ਆ। ਯਾਨੀ ਉਹ ਲਗਾਤਾਰ ਇੱਧਰ ਨੂੰ ਤੁਰ ਰਹੇ ਹੈ ਐਕਸਕਲੂਜਨ ਵਾਲੇ ਪਾਸੇ, ਤਾਂ ਕਿ ਬਾਹਰ ਬਾਹਰ ਕੱਢਿਆ ਜਾ ਸਕੇ। ਤੇ ਸਿੱਖ ਧਰਮ ਦੇ ਬਾਰੇ ਚ ਉਹਨਾਂ ਦੀ ਜਿਹੜੀ ਨੀਤੀ ਹੈ, ਉਹਨਾਂ ਨੂੰ ਲੱਗਦਾ ਇਹ ਹੈ ਵੀ ਇਹਨੂੰ ਅਸੀਂ ਹਿੰਦੂ ਧਰਮ ਦਾ ਹੀ ਇੱਕ ਐਕਸਟੈਂਸ਼ਨ ਮੰਨ ਕੇ ਇਹਨਾਂ ਨੂੰ ਲੈ ਲਾਂਗੇ, ਤੇ ਜਿਹੜੀ ਸਿੱਖ ਧਰਮ ਦੇ ਅੰਦਰ ਇਨਕਲਾਬੀ ਵਿਚਾਰ ਨੇ, ਇਨਕਲਾਬੀ ਫਲਸਫਾ ਹੈਗਾ ਜਿਹੜਾ, ਤੇ ਕੁਝ ਵਿਗਿਆਨਕ ਗੱਲਾਂ ਨੇ, ਉਹਨਾਂ ਨੂੰ ਖੁੰਡੀਆਂ ਕਰਕੇ ਆਪਣੇ ਅਨੁਸਾਰ ਅਸੀਂ ਢਾਲ ਲਾਂਗੇ। ਕਾਫੀ ਸਾਰੇ ਲੋਕ ਉਹਦੇ ਵਿੱਚ ਉਧਰ ਨੂੰ ਸ਼ਾਮਲ ਵੀ ਹੋਏ ਹੋਏ ਆ। ਕੁਝ ਬੰਦੇ ਸਿੱਖਾਂ ਨੂੰ ਉਹਨਾਂ ਨੇ ਲਾਲਚ, ਜਿਹੜਾ ਉਹਨਾਂ ਦਾ ਸਾਮ ਦਾਮ ਦੰਡ ਭੇਦ ਦਾ ਫਾਰਮੂਲਾ ਹੈ, ਉਹਦੇ ਰਾਹੀਂ ਆਪਣੇ ਨਾਲ ਵੀ ਜੋੜਿਆ ਹੋਇਆ। ਸੋ ਇਸ ਕਰਕੇ ਗੱਲ ਇਹ ਹੈ ਕਿ ਵੀ ਚਾਹੇ ਧਰਮ ਕੋਈ ਵੀ ਹੋਵੇ, ਜਿਹੜੀ ਉਹਦੇ ਅੰਦਰ ਆਹ ਫਿਰਕਾ ਪ੍ਰਸਤੀ ਹੈ, ਦੂਜੇ ਧਰਮਾਂ ਨੂੰ ਨਫ਼ਰਤ ਕਰਨ ਦਾ, ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। ਮੈਂ ਇੱਕ ਵੀਡੀਓ ਸੁਣ ਰਿਹਾ ਸੀ, ਹੈ ਪੁਰਾਣੀ, ਸਵਰਾ ਭਾਸਕਰ ਹੈ ਇੱਕ ਕੁੜੀ, ਤੇ ਉਹ ਇੱਕ ਫਿਲਮ ਹਸਤੀ ਵੀ ਹੈਗੀ ਹੈ, ਤੇ ਉਹ ਬੜਾ ਬੇਬਾਕੀ ਨਾਲ ਬੋਲਦੀ ਹੈ। ਉਹ ਉਮਰ ਖਾਲਦ ਉਹਨਾਂ ਦੇ ਜਦੋਂ ਪੰਜ ਸਾਲ ਪੂਰੇ ਹੋਏ, ਉੱਥੇ ਜਿਹੜਾ ਫੰਕਸ਼ਨ ਹੋਇਆ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ, ਉਹਦੇ 'ਚ ਬੋਲ ਰਹੀ। ਉਹ ਕਹਿੰਦੀ ਵੀ ਜਿਹੜੇ ਉਮਰ ਖਾਲਦ ਦੇ ਉੱਤੇ ਪਹਿਲਾਂ ਜਿਹੜੇ ਕੇਸ ਬਣਾਏ, ਉਹ ਜਿਹੇ ਕੇਸ ਮੇਰੇ ਤੇ ਵੀ ਬਣਿਆ ਸੀਗਾ, ਪਰ ਮੈਂ ਕਿਉਂਕਿ ਇੱਕ ਨੇਵੀ ਦੇ ਵੱਡੇ ਅਫਸਰ ਦੀ ਧੀ ਹਾਂ, ਇੱਕ ਯੂਨੀਵਰਸਿਟੀ ਦੇ ਪ੍ਰੋਫੈਸਰ ਦੀ ਬੇਟੀ ਹਾਂ, ਤੇ ਅੰਗਰੇਜ਼ੀ ਪੜ੍ਹੇ ਲਿਖੇ ਪਰਿਵਾਰ ਦੀ ਧੀ ਹਾਂ, ਤੇ ਖੁਦ ਅੰਗਰੇਜ਼ੀ ਪੜ੍ਹੀ ਲਿਖੀ ਹਾਂ, ਤੇ ਫਿਲਮੀ ਐਕਟਰਸ ਵੀ ਹਾਂ। ਸਭ ਤੋਂ ਵੱਡੀ ਗੱਲ ਕਿ ਮੈਂ ਇੱਕ ਹਿੰਦੂ ਹਾਂ, ਮੇਰੇ ਤੇ ਉਹ ਕੇਸ ਸਾਰੇ ਛੱਡ ਤੇ ਉਮਰ ਖਾਲਦ ਦਾ ਤੇ ਉਹ ਕੇਸ ਸਾਰੇ ਚੱਲ ਰਹੇ। ਜਾਣੀ ਉਹ ਆਪ ਇੱਕ ਜਿਉਂਦੀ ਜਾਗਦੀ ਉਦਾਹਰਨ ਵਜੋਂ ਪੇਸ਼ ਕਰਦੀ ਹੈ ਕਿ ਜਿਹੜੀ ਸਾਡੀ ਇਹ ਅੱਜ ਦੀ ਸਟੇਟ ਹੈ, ਫਿਰਕੂ ਫਾਸ਼ੀਵਾਦੀ ਸਟੇਟ, ਇਹ ਸਟੇਟ ਜਿਹੜੀ ਹੈ ਉਹ ਜਾਣ ਬੁੱਝ ਕੇ ਉਹਨਾਂ ਘੱਟ ਗਿਣਤੀਆਂ ਨੂੰ ਆਪਣਾ ਨਿਸ਼ਾਨਾ ਬਣਾਉਂਦੀ ਹੈ। ਸੋ ਉਹ ਹੈ। ਤੇ ਜਿਹੜੀ ਗੱਲ ਆਪਣੇ ਨੱਤ ਸਾਹਿਬ ਨੇ ਕੀਤੀ ਸੀ, ਜਦੋਂ ਜਾਮੀਆ ਮਿਲੀਆ ਇਸਲਾਮੀਆ ਦੇ ਵਿੱਚ ਜਿਹੜੇ ਬੱਚੇ ਮੁੰਡੇ ਕੁੜੀਆਂ ਲਾਇਬ੍ਰੇਰੀ 'ਚ ਬੈਠੇ ਪੜ੍ਹ ਰਹੇ ਹੈ, ਪੁਲਿਸ ਉੱਥੇ ਜਾਂਦੀ ਹੈ ਗੁੰਡਾਗਰਦੀ ਨਾਲ, ਜੇ ਬੱਚੇ ਕੋਈ ਥੱਲੇ ਟੇਬਲ ਦੇ ਥੱਲੇ ਲੁਕਿਆ ਨਾ, ਤਾਂ ਟੇਬਲ ਦੇ ਥੱਲੇ ਲੁਕਿਆਂ ਨੂੰ ਵੀ ਕੁੱਟਿਆ ਜਾ ਰਿਹਾ। ਮਤਲਬ ਇੰਨੀ ਜ਼ਿਆਦਾ ਜ਼ੁਲਮ ਦੀ ਇੰਤਹਾ ਕੀਤੀ ਇਸ ਸਰਕਾਰ ਨੇ, ਤੇ ਉਲਟਾ ਜਿਹੜੇ ਬੰਦੇ ਵਿਕਟਿਮ ਨੇ ਉਹਨਾਂ ਨੂੰ ਹੀ, ਉਹਨਾਂ ਤੇ ਹੀ ਕੇਸ ਪਾਤੇ। ਜਿਹੜੇ ਬੰਦੇ ਦੰਗੇ ਕਰਾਉਣ ਵਾਲੇ ਆ, ਜਿਹਨਾਂ ਨੂੰ ਸਾਰੇ ਲੋਕ ਜਾਣਦੇ ਆ, ਨਾਲੇ ਕਪਿਲ ਮਿਸ਼ਰੇ ਨੂੰ ਤੇ ਅਨੁਰਾਗ ਠਾਕੁਰ ਨੂੰ ਸਾਰੇ ਲੋਕ ਜਾਣਦੇ ਆ, ਉਹਨਾਂ ਦੇ ਜੱਜ ਸਾਹਿਬ ਨੇ ਉਦੋਂ ਦਿੱਲੀ ਹਾਈ ਕੋਰਟ ਦੇ ਜੱਜ ਸੀਗੇ, ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਗ੍ਰਿਫਤਾਰ ਕਰੋ, ਇਹਨਾਂ ਤੇ ਕੇਸ ਦਰਜ ਕਰੋ। ਉਸ ਜੱਜ ਸਾਹਿਬ ਦੀ ਰਾਤੋਂ ਰਾਤ ਬਦਲੀ ਕਰਕੇ ਉਹਨਾਂ ਨੂੰ ਪੰਜਾਬ ਹਰਿਆਣਾ ਹਾਈ ਕੋਰਟ 'ਚ ਭੇਜਤਾ ਸੀਗਾ। ਜਾਣੀ ਜਿਨ੍ਹਾਂ ਬਾਰੇ ਸ਼ਰੇਆਮ ਪਤਾ ਹੈ ਵੀ ਦੰਗੇ ਕਿਹਨੇ ਕਰਾਏ ਹੈ, ਉਹਨਾਂ ਨੂੰ ਬਚਾਇਆ ਗਿਆ, ਤੇ ਜਿਨ੍ਹਾਂ ਦਾ ਦੰਗਿਆਂ ਨਾਲ ਕੋਈ ਤਾਲੁਕ ਹੀ ਹੈ ਨਹੀਂ, ਉਹਨਾਂ ਬੰਦਿਆਂ ਤੇ ਇਹ ਕੇਸ ਬਣਾ ਤੇ ਉਹਨਾਂ ਦੀ ਜ਼ਮਾਨਤ ਰੱਦ ਕਰ। ਤੇ ਜਿਹੜੀ ਕੱਲ ਵਿਆਖਿਆ ਕੀਤੀ ਹੈ ਸੁਪਰੀਮ ਕੋਰਟ ਨੇ, ਉਸ ਵਿਆਖਿਆ ਮੁਤਾਬਕ ਜਿਹੜੇ ਚਾਹੇ ਕੋਈ ਬੰਬ ਰੱਖਦਾ, ਕੋਈ ਹੋਰ ਕਰਦਾ, ਉਹ ਅੱਤਵਾਦੀ ਗਤੀਵਿਧੀਆਂ ਨੇ। ਤੇ ਜੇ ਕੋਈ ਦੂਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਗੱਲ, ਜਾਣੀ ਉਹਨੇ ਹੋਰ ਕਿਸੇ ਗੱਲ ਦੇ ਵਿੱਚ ਵੀ ਜੇ ਕਿਸੇ ਨੇ ਕੋਈ ਚੱਕਾ ਜਾਮ ਦੀ ਕਾਲ ਦਿੱਤੀ ਹੈ, ਤਾਂ ਉਹਨੂੰ ਵੀ ਅੱਤਵਾਦੀ ਗਤੀਵਿਧੀ। ਉਹ ਤਾਂ ਭਰਾਵੋ ਜਿੰਨੇ ਵੀ ਲੋਕ ਲੜ ਰਹੇ ਹੈ ਦੇਸ਼ ਦੇ ਵਿੱਚ ਮਹਿੰਗਾਈ ਦੇ ਵਿਰੁੱਧ, ਵਾਤਾਵਰਨ ਦੇ ਹੱਕ ਦੇ ਵਿੱਚ, ਔਰਤਾਂ ਤੇ ਹੁੰਦੇ ਜ਼ੁਲਮਾਂ ਦੇ ਖਿਲਾਫ, ਚਾਹੇ ਸਾਡੀਆਂ ਰੈਸਲਰ ਕੁੜੀਆਂ ਲੜਦੀਆਂ ਰਹੀਆਂ ਤੇ ਚਾਹੇ ਅੱਜ ਲੜ ਰਹੀਆਂ ਨੇ, ਉਹ ਸਾਰੇ ਦੇ ਸਾਰੇ ਲੋਕ ਜਿਹੜੇ ਹੈ ਇਸ ਵੱਡੀ ਡੈਫੀਨੇਸ਼ਨ ਮੁਤਾਬਕ ਸੁਪਰੀਮ ਕੋਰਟ ਦੀ ਮੁਤਾਬਕ ਇਕੱਲੇ ਉਮਰ ਖਾਲਦ ਉਹਨਾਂ ਦੇ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ ਤਾਂ ਮਾੜੀ ਹੈ ਹੀ ਹੈ ਗੱਲ। ਉਦੋਂ ਗਾਹਾਂ ਇਹਨੇ ਲੰਬਾ ਰਾਹ ਖੋਲ੍ਹਤਾ ਵੀ ਪੁਲਿਸ ਨੂੰ ਇੱਕ ਅਧਿਕਾਰ ਦਿੱਤਾ ਵੀ ਕਿਸੇ ਤੇ ਵੀ ਤੁਸੀਂ ਯੂਏਪੀਏ ਲਾ ਦਿਓ, ਕਿਉਂਕਿ ਆਹ ਜਿਹੜੀ ਗੱਲ ਹੈ ਇਹਦੇ ਰਾਹੀਂ ਯੂਏਪੀਏ ਲਾਇਆ ਜਾ ਸਕਦਾ।
ਸੋ ਯੂਏਪੀਏ ਨੂੰ ਇੱਕ ਆਮ ਸਧਾਰਨ ਕਾਨੂੰਨ ਨਾਲੋਂ ਇੱਕ ਖਤਰਨਾਕ ਕਾਨੂੰਨ, ਸਧਾਰਨ ਗੱਲਾਂ ਵਾਸਤੇ ਵੀ ਉਹ ਕਾਨੂੰਨ ਲਾਇਆ ਜਾ ਸਕਦਾ। ਇਹ ਸਭ ਤੋਂ ਮਾੜੀ ਗੱਲ ਹੈ।
ਬਹੁਤ ਧੰਨਵਾਦ ਜੀ ਤੁਹਾਡਾ। ਇਹ ਫਿਕਰ ਜਿਹੜੇ ਆ ਤੁਸੀਂ ਦੱਸੇ ਆ, ਇਹ ਨਵੇਂ ਫਿਕਰ ਸਾਡੇ ਸਾਹਮਣੇ ਜਿਹੜੇ ਆ ਉਹ ਖੜੇ ਹੋਣ ਲੱਗੇ ਆ ਵੀ ਜੇ ਅਸੀਂ ਆਪਣੇ ਹੱਕ ਵੀ ਮੰਗਣੇ ਆ ਤਾਂ ਉਹਨੂੰ ਵੀ ਚੱਕ ਕੇ ਜਦ ਮਰਜ਼ੀ ਯੂਏਪੀ ਲਾ ਕੇ ਤੇ ਮਤਲਬ ਜੇਲ੍ਹ 'ਚ ਡੱਕ ਦਿਓ, ਆਵਾਜ਼ ਬੰਦੀ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਦੋਨਾਂ ਮਹਿਮਾਨਾਂ ਦਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।